ਤਕਰੀਬਨ 12 ਵੱਜ ਚੁੱਕੇ ਨੇ ਤੇ ਇਸ ਸਮੇਂ ਪੂਰੇ ਪੰਜਾਬ ਦੀ ਨਜ਼ਰਾਂ ਰਿਜ਼ਲਟ ਤੇ ਹੈਗੀਆਂ ਨੇ ਤੇ ਸਾਡੇ ਨਾਲ ਇੱਥੇ ਮੌਜੂਦ ਨੇ ਸੁਮਿਤ ਖੰਨਾ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਦੇ ਇਲੈਕਸ਼ਨ ਬਾਰੇ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਸ ਸਮੇਂ ਕੌਣ ਅੱਗੇ ਚੱਲ ਰਿਹਾ ਹੈ ਤੇ ਕਿੰਨੀਆਂ ਸੀਟਾਂ ਤੋਂ ਅੱਗੇ ਚੱਲ ਰਿਹਾ ਹੈ। ਤੇ ਸਰ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸੋ ਕਿ ਕੌਣ ਪੰਜਾਬ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਹੈ ਤੇ ਕੌਣ ਇਸ ਵਾਰੀ ਬਾਜ਼ੀ ਮਾਰ ਜਾਏਗਾ?
ਜੀ ਬਿਲਕੁਲ, ਅਗਰ ਪੂਰੇ ਪ੍ਰਕਰਨ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਅੱਗੇ ਪਾਰਟੀ ਆ ਰਹੀ ਹੈ, ਉਹ ਕਾਂਗਰਸ ਪਾਰਟੀ ਅੱਗੇ ਆ ਰਹੀ ਹੈ। ਔਰ ਸਵੇਰ ਤੋਂ ਹੀ ਜਿਸ ਤਰੀਕੇ ਨਾਲ ਰੁਝਾਨ ਸਾਹਮਣੇ ਆਏ ਸੀ ਤੇ 7 ਤੋਂ 8 ਸੀਟਾਂ ਤੇ ਕਾਂਗਰਸ ਪਾਰਟੀ ਲਗਾਤਾਰ ਅੱਗੇ ਚੱਲਦੀ ਨਜ਼ਰ ਆ ਰਹੀ ਹੈ। ਔਰ ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਤੇ ਜਲੰਧਰ ਸੀਟ ਸਭ ਤੋਂ ਜ਼ਿਆਦਾ ਇਸ ਵੇਲੇ ਹੌਟ ਸੀਟ ਮੰਨੀ ਜਾ ਰਹੀ ਹੈ ਔਰ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਤਕਰੀਬਨ 50,000 ਦੀ ਵੋਟ ਤੋਂ ਅੱਗੇ ਚੱਲ ਰਹੇ ਨੇ। ਤਾਂ ਖਾਸ ਕਰਕੇ ਅਗਰ ਅੰਮ੍ਰਿਤਸਰ ਦੀ ਸੀਟ ਗੱਲ ਕੀਤੀ ਜਾਵੇ ਤਾਂ ਗੁਰਜੀਤ ਸਿੰਘ ਔਜਲਾ ਇੱਥੋਂ ਖੜੇ ਨੇ ਔਰ ਇਸ ਵੇਲੇ ਉਹ ਤਕਰੀਬਨ 11,000 ਦੀ ਵੋਟ ਤੋਂ ਅੱਗੇ ਚੱਲ ਰਹੇ ਨੇ ਜੀ।
ਤੇ ਸਰ, ਆਜ਼ਾਦ ਉਮੀਦਵਾਰ ਕਿਹੜੇ ਨੇ ਤੇ ਕੌਣ ਅੱਗੇ ਚੱਲ ਰਹੇ ਨੇ?
ਜੀ ਬਿਲਕੁਲ, ਇਸ ਵਾਰ ਦੀ ਚੋਣਾਂ 'ਚ ਸਭ ਤੋਂ ਜਿਹੜਾ ਇੰਟਰਸਟਿੰਗ ਫੈਕਟਰ ਨਜ਼ਰ ਆਇਆ ਕਿ ਜਿੱਥੇ ਕਿ ਵੱਡੀਆਂ ਪਾਰਟੀਆਂ ਸੀ, ਚੌਤਰਫਾ ਮੁਕਾਬਲਾ ਸੀ, ਕਿਹਾ ਜਾ ਰਿਹਾ ਸੀ ਕਿ ਵੱਡੇ ਬਿਗ ਗਨਸ, ਅਗਰ ਅਕਾਲੀ ਦਲ ਦੀ ਗੱਲ ਕਰੀਏ, ਖੇਤਰੀ ਪਾਰਟੀ ਸੀ, ਲੇਕਿਨ ਦੋ ਉਮੀਦਵਾਰ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਫਰੀਦਕੋਟ ਤੋਂ ਤੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿਹੜੇ ਨੇ ਉਹ ਅੱਗੇ ਨਜ਼ਰ ਆ ਰਹੇ ਨੇ। ਔਰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੀ ਲੀਡ ਹੈ ਤਕਰੀਬਨ 60-65 ਹਜ਼ਾਰ ਤੋਂ ਵੀ ਪਲੱਸ ਜਾ ਚੁੱਕੀ ਹੈ। ਤਾਂ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਇੱਕ ਤਰਫਾ VOTING ਜਿਹੜੀ ਹੈ ਉਹ ਖਡੂਰ ਸਾਹਿਬ ਹਲਕੇ 'ਚ ਨਜ਼ਰ ਆਈ। ਉਹਨਾਂ ਦਾ ਮੁਕਾਬਲਾ ਕੁਲਬੀਰ ਸਿੰਘ ਜੀਰਾ ਦੇ ਨਾਲ ਚੱਲ ਰਿਹਾ ਹੈ। ਉੱਥੇ ਸਭ ਤੋਂ ਵੱਡੀ ਗੱਲ ਹੈ, ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਇੱਕ ਮੇਨ ਲੀਡਰ ਮੰਨੇ ਜਾ ਰਹੇ ਸੀ, ਕਿਉਂਕਿ ਪੰਜਾਬ ਦੇ ਕੈਬਨਿਟ ਦੇ ਵਜ਼ੀਰ ਵੀ ਨੇ, ਤਾਂ ਉਹਨਾਂ ਦਾ ਇੱਕ ਵੱਡਾ ਰੁਤਬਾ ਸੀ, ਲੇਕਿਨ ਉਹ ਵੀ ਇਸ ਵੇਲੇ ਹਾਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੰਮ੍ਰਿਤਪਾਲ ਸਿੰਘ ਜੋ ਕਿ ਅਕਸਰ ਸੁਰਖੀਆਂ 'ਚ ਸੀ, ਬਹੁਤ ਜ਼ਿਆਦਾ ਸੁਰਖੀਆਂ ਸੀ, ਤਾਂ ਉਹ ਗੱਲ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਇਸ ਵੇਲੇ ਹਲਕਾ ਖਡੂਰ ਸਾਹਿਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਲੀਡਿੰਗ ਚੱਲ ਰਹੇ ਨੇ। ਔਰ ਜਿਸ ਤਰੀਕੇ ਦਾ ਰਿਜ਼ਲਟ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਖਡੂਰ ਸਾਹਿਬ ਸੀਟ ਦੀ ਗੱਲ ਕੀਤੀ ਜਾਵੇ ਤੇ ਤਕਰੀਬਨ 65,000 ਤੋਂ ਪਲੱਸ ਵੋਟਾਂ ਤੋਂ ਇਸ ਵੇਲੇ ਜਿੱਤ ਰਹੇ ਨੇ। ਤਾਂ ਉਹਨਾਂ ਦਾ ਮੁਕਾਬਲਾ ਕੁਲਬੀਰ ਸਿੰਘ ਜੀਰਾ ਦੇ ਨਾਲ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਲਾਲਜੀਤ ਸਿੰਘ ਭੁੱਲਰ 3 ਨੰਬਰ ਤੇ ਚੱਲ ਰਹੇ ਨੇ।
ਤੇ ਇਸ ਸਮੇਂ ਸਰ ਪੰਜਾਬ ਦੀ ਸਥਿਤੀ ਕੀ ਹੈ? ਕੌਣ ਅੱਗੇ ਦਿਖ ਰਿਹਾ ਹੈ ਤੇ ਕੌਣ ਜਿੱਤ ਸਕਦਾ ਹੈ?
ਜੀ ਬਿਲਕੁਲ, ਅਗਰ ਪੰਜਾਬ ਦੀ ਸਥਿਤੀ ਦੀ ਗੱਲ ਕਰੀਏ ਤੇ 7 ਤੋਂ 8 ਸੀਟਾਂ ਤੇ ਉੱਤੇ ਲਗਾਤਾਰ ਕਾਂਗਰਸ ਪਾਰਟੀ ਦਾ ਕਬਜ਼ਾ ਚੱਲ ਰਿਹਾ ਹੈ, ਜਿਹਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੀ ਜਿਹੜੀ ਸੀਟ ਹੈ ਗੁਰਜੀਤ ਸਿੰਘ ਔਜਲਾ ਅੱਗੇ ਚੱਲ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ ਚੱਲ ਰਹੇ ਨੇ, ਜਲੰਧਰ ਦੀ ਸੀਟ ਤੋਂ ਚਰਨਜੀਤ ਸਿੰਘ ਚੰਨੀ ਚੱਲ ਰਹੇ ਨੇ, ਲੁਧਿਆਣੋਂ ਰਾਜਾ ਵੜਿੰਗ ਚੱਲ ਰਹੇ ਨੇ। ਤਾਂ ਇਸ ਤਰ੍ਹਾਂ ਜਿਹੜਾ ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ ਅੱਗੇ ਚੱਲ ਰਹੇ ਨੇ। ਔਰ ਅਗਰ ਪਟਿਆਲਾ ਦੀ ਸੀਟ ਦੀ ਗੱਲ ਕਰੀਏ ਤੇ ਉੱਥੇ ਕੁਝ ਇਸ ਤਰ੍ਹਾਂ ਚੱਲ ਰਿਹਾ ਹੈ ਕਿ ਕਦੀ ਪਰਨੀਤ ਕੌਰ ਅੱਗੇ ਹੋ ਜਾਂਦੇ ਨੇ ਤੇ ਜਾਂ ਕਿਸੇ ਵੇਲੇ ਡਾਕਟਰ ਗਾਂਧੀ ਅੱਗੇ ਹੋ ਜਾਂਦੇ ਨੇ। ਤਾਂ ਇਸ ਤਰ੍ਹਾਂ ਦੀ ਫੈਸਿਲਿਟੀ ਇਸ ਵੇਲੇ ਕੰਮ ਚੱਲ ਰਿਹਾ। ਤਾਂ 6 ਤੋਂ 7 ਸੀਟਾਂ ਇਸ ਵੇਲੇ ਕਾਂਗਰਸ ਦੀ ਪ੍ਰੋਮਿਸਿੰਗ ਚੱਲ ਰਹੀਆਂ ਨੇ ਤੇ ਤਿੰਨ ਸੀਟਾਂ ਦੇ ਉੱਤੇ ਇਸ ਵੇਲੇ ਪ੍ਰਭਾਵ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ, ਜਿਹਦੇ ਵਿੱਚ ਖਾਸ ਕਰਕੇ ਮੀਤ ਹੇਅਰ ਹਨੀ ਜੋ ਇਸ ਵੇਲੇ ਸੰਗਰੂਰ ਤੋਂ ਬਹੁਤ ਅੱਗੇ ਚੱਲ ਰਹੇ ਨੇ, ਉਹਨਾਂ ਦਾ ਖਾਸਾ ਅੱਛਾ ਪ੍ਰਭਾਵ ਚੱਲ ਰਿਹਾ ਹੈ ਔਰ ਤਕਰੀਬਨ 50-60 ਹਜ਼ਾਰ ਵੋਟ ਤੋਂ ਅੱਗੇ ਚੱਲ ਰਹੇ ਨੇ। ਤਾਂ ਇਹ ਸੀਟ ਜਿਹੜੀ ਹੈ ਕਾਫੀ ਇਫੈਕਟਿਵ ਨਜ਼ਰ ਆ ਰਹੀ ਹੈ ਜੀ।
ਤੇ ਸਰ, ਜਿਹੜੀ ਆਮ ਆਦਮੀ ਪਾਰਟੀ ਹੈ ਉਹ ਪਿਛੜੀ ਨਜ਼ਰ ਆ ਰਹੀ ਹੈ, ਪਿੱਛੇ ਹੁੰਦੀ ਨਜ਼ਰ ਆ ਰਹੀ ਹੈ, ਤੇ ਇਸ ਦਾ ਕੀ ਕਾਰਨ ਹੈ?
ਜੀ ਬਿਲਕੁਲ, ਅਗਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ 13-0 ਦਾ ਉਹਨਾਂ ਵੱਲੋਂ ਨਾਰਾ ਦਿੱਤਾ ਗਿਆ ਸੀ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ 13-0। ਤਾਂ ਇਹ ਸਾਫ਼ ਸਪਸ਼ਟ ਹੋ ਚੁੱਕਾ ਹੈ ਕਿ ਹੁਣ ਪੰਜਾਬ ਹੀਰੋ ਤੇ ਹੈ, ਪੰਜਾਬ ਆਪਣੇ ਆਪ 'ਚ ਇੱਕ ਬਹੁਤ ਵੱਡਾ ਹੀਰੋ ਹੈ ਔਰ ਲੇਕਿਨ 13-0 ਜਿਹੜਾ ਹੈ ਉਹ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਸੀਟਾਂ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵੇਲੇ ਅਗਰ ਅਸੀਂ ਹੋਰ ਸੀਟਾਂ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ ਦੀ ਸੀਟ ਦੀ ਗੱਲ ਕਰੀਏ, ਜਿਹਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਅਮਰ ਸਿੰਘ ਇੱਕ ਕਮਜ਼ੋਰ ਕੈਂਡੀਡੇਟ ਨੇ ਤੇ ਉੱਥੇ ਗੁਰਪ੍ਰੀਤ ਸਿੰਘ ਜੀਪੀ ਨੂੰ ਲਿਆਂਦਾ ਗਿਆ ਸੀ ਕਾਂਗਰਸ ਪਾਰਟੀ ਤੋਂ ਉੱਧਰ ਲਿਆ ਕੇ, ਲੇਕਿਨ ਉੱਥੇ ਜਿਹੜਾ ਹੈ ਅਮਰ ਸਿੰਘ ਇਸ ਵੇਲੇ ਤਕਰੀਬਨ 22,000 ਵੋਟ ਤੋਂ ਅੱਗੇ ਚੱਲ ਰਹੇ ਨੇ। ਤਾਂ ਇਸ ਤਰ੍ਹਾਂ ਦੀ ਜਿਹੜੀਆਂ ਸੀਟਾਂ ਸੀਗੀਆਂ, ਉਹਨਾਂ ਸੀਟਾਂ ਦੇ ਉੱਤੇ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਆਪਣਾ ਪ੍ਰਭਾਵ ਨਹੀਂ ਛੱਡ ਪਾਈ, ਜਿਸ ਕਰਕੇ ਜਿਹੜਾ ਹੈ ਉਹ ਸੀਟਾਂ ਜਿਹੜੀਆਂ ਨੇ ਸਭ ਤੋਂ ਜ਼ਿਆਦਾ ਇਫੈਕਟਿਵ ਨਜ਼ਰ ਆ ਰਹੀਆਂ ਨੇ। ਹਾਂ, ਅਗਰ ਆਮ ਆਦਮੀ ਪਾਰਟੀ ਦੀ ਅਗਰ ਵਿਨਿੰਗ ਦੀ ਗੱਲ ਕੀਤੀ ਜਾਵੇ ਤਾਂ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਅਨੰਦਪੁਰ ਸਾਹਿਬ ਤੋਂ ਅੱਗੇ ਚੱਲ ਰਹੇ ਨੇ, ਲੇਕਿਨ ਉਹਨਾਂ ਦੀ ਜਿਹੜੀ ਵਿਨਿੰਗ, ਉਹਨਾਂ ਦੀ ਜਿਹੜੀ ਰੇਸ਼ੋ ਹੈ ਉਹ ਤਕਰੀਬਨ 3000 ਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਲੋੜ ਹੈ। ਆਮ ਆਦਮੀ ਪਾਰਟੀ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ, ਲਗਾਤਾਰ ਤਾਬੜਤੋੜ ਰੈਲੀਆਂ ਕੀਤੀਆਂ ਜਾ ਰਹੀਆਂ ਸੀ, ਭਗਵੰਤ ਮਾਨ ਲਗਾਤਾਰ ਕਹਿ ਰਹੇ ਸੀ ਕਿ ਆਪਾਂ ਜਿੱਤਾਂਗੇ, ਪੰਜਾਬ ਬਣੇਗਾ ਹੀਰੋ, ਇਸ ਵਾਰ 13-0। ਤਾਂ ਕੁੱਲ ਮਿਲਾ ਕੇ 332 ਜਿਹੜਾ ਸੀ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਫੈਕਟਰ ਸੀ ਉਹ ਲੋਕਾਂ 'ਚ ਨਹੀਂ ਚੱਲ ਸਕਿਆ। ਉਹਦੇ ਨਾ ਚੱਲਣ ਦਾ ਇੱਕੋ ਹੀ ਕਾਰਨ ਹੈ ਕਿ ਲੋਕ ਜਿਹੜੇ ਨੇ ਹੋਰ ਚੀਜ਼ਾਂ ਤੋਂ ਇੰਨੇ ਕੁ ਦੁਖੀ ਸੀ ਕਿ ਉਹਨਾਂ ਦੇ ਅੱਗੇ ਜਿਹੜਾ 332 ਦਾ ਜਿਹੜਾ ਕਾਰਡ ਸੀ ਉਹ ਨਹੀਂ ਚੱਲ ਸਕਿਆ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਅਕਸਰ ਬਹੁਤ ਜ਼ਿਆਦਾ ਕਾਊਂਟ ਕਰਦੀਆਂ, ਕਿਉਂਕਿ ਜਦੋਂ ਤੁਹਾਨੂੰ ਇਕਨੋਮਿਕਲੀ ਤੁਹਾਨੂੰ ਕੋਈ ਚੀਜ਼ ਬੰਦਾ ਫਾਇਦਾ ਦੇ ਰਿਹਾ ਹੈ, ਲੇਕਿਨ ਬਾਕੀ ਚੀਜ਼ਾਂ ਦਾ ਪ੍ਰਭਾਵ ਇੰਨਾ ਗਲਤ ਹੋ ਗਿਆ ਜਿਸ ਕਰਕੇ ਜਿਹੜਾ ਹੈ ਇਹਨਾਂ ਸੀਟਾਂ ਦੇ ਉੱਤੇ ਨੁਕਸਾਨ ਹੋ ਰਿਹਾ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਿਰਫ ਇੱਕ ਸੀਟ ਜਿਹੜੀ ਹੈ ਉਹ ਹਰਸਿਮਰਤ ਕੌਰ ਬਾਦਲ ਦੀ ਸੀਟ ਹੈ ਜਿਹਦੇ ਤੇ ਉਹ ਅੱਗੇ ਚੱਲ ਰਹੇ ਨੇ, ਬਾਕੀ ਉਹਨਾਂ ਦਾ ਮੁਕਾਬਲਾ ਨੋਨੀ ਮਾਨ ਅਤੇ ਸ਼ੇਰ ਸਿੰਘ ਘੁਬਾਇਆ ਦੇ ਨਾਲ ਫਿਰੋਜ਼ਪੁਰ ਦੀ ਸੀਟ ਤੇ ਚੱਲ ਰਿਹਾ। ਤਾਂ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਦੋ ਪਾਰਟੀਆਂ ਇਸ ਵੇਲੇ ਸਭ ਤੋਂ ਪਿੱਛੇ ਨੇ। ਉਹਦੇ ਵਿੱਚ ਸਭ ਤੋਂ ਅਗਰ ਥੱਲੜੇ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਦੇ ਉੱਤੇ ਮਹਿਜ ਕੰਮ ਕਰਦਾ ਨਜ਼ਰ ਆ ਰਿਹਾ, ਉਹ ਵੀ ਹਰਸਿਮਰਤ ਕੌਰ ਬਾਦਲ, ਕਿਉਂਕਿ ਉਹਨਾਂ ਦੀ ਆਪਣੀ ਜੱਦੀ ਸੀਟ ਹੈ ਤੇ ਬਾਦਲ ਪਰਿਵਾਰ ਦਾ ਉੱਥੇ ਕਬਜ਼ਾ ਰਿਹਾ ਵਾ, ਤਾਂ ਉਹ ਜਿਹੜੀ ਸੀਟ ਹੈ। ਤਾਂ ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਬਾਕੀ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਵੀ ਪਿਛੜ ਰਹੀ ਹੈ, ਕਾਂਗਰਸ ਤੋਂ ਵੀ ਪਿਛੜਦੇ ਨਜ਼ਰ ਆ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਜੀ, ਕਾਰਨ ਬਹੁਤ ਸਾਰੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪੰਥਕ ਜਿਹੜਾ ਏਜੰਡਾ ਸੀ ਕਿ ਪਾਰਟੀ ਆਪਣੇ ਨੂੰ ਪੰਥਕ ਮੰਨਦੀ ਸੀ, ਪੰਥਕ ਏਜੰਡਾ ਉਹਨਾਂ ਕੋਲੋਂ ਖੁੱਸਦਾ ਜਾ ਰਿਹਾ ਹੈ।
ਸਰ, ਇਸ ਦਾ ਕਾਰਨ ਕੀ ਹੈ?
ਔਰ ਤੁਸੀਂ ਖਾਸ ਕਰਕੇ ਦੇਖੋ ਕਿ ਅਗਰ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੇ ਉਹ ਜਿੱਤ ਰਹੇ ਨੇ ਤੇ ਜਾਂ ਸਰਬਜੀਤ ਸਿੰਘ ਖਾਲਸਾ ਜਿੱਤ ਰਹੇ ਨੇ, ਤੇ ਉਹ ਕਿਤੇ ਨਾ ਕਿਤੇ ਪੰਥਕ ਬੈਲਟ ਨੂੰ ਹੀ ਟਾਰਗੇਟ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪੰਥਕ ਮੁੱਦਿਆਂ ਤੋਂ ਜਿਹੜੇ ਲੋਕ ਅੱਜ ਪਿੱਛੇ ਹੋ ਗਏ ਸਨ, ਉਹਨਾਂ ਪੰਥਕ ਮੁੱਦਿਆਂ ਕਰਕੇ ਹੀ ਅੱਜ ਉਹ ਇੱਥੇ ਆ ਰਹੇ ਨੇ। ਤਾਂ ਕੁੱਲ ਮਿਲਾ ਕੇ ਅਕਾਲੀ ਦਲ ਦੀ ਜਿਹੜੀ ਪੰਥਕ ਬੈਲਟ ਹੈ ਉਹ ਹਿਲ ਚੁੱਕੀ ਹੈ, ਉਹ ਹਿਲ ਚੁੱਕੀ ਹੈ। ਇਹ ਇਹਨਾਂ ਇਲੈਕਸ਼ਨਾਂ 'ਚ ਸਾਫ਼ ਤੌਰ ਦੇ ਉੱਤੇ ਕਲੀਅਰ ਹੋ ਚੁੱਕਾ ਹੈ, ਕਿਉਂਕਿ ਅਸੀਂ ਨਾਲ ਨਾਲ ਰਿਜ਼ਲਟ ਵੀ ਪੜ੍ਹ ਰਹੇ ਹਾਂ ਕਿ ਉਹ ਜਿਹੜੀ ਪੰਥਕ ਬੈਲਟ ਜਿਹੜੀ ਹੈ, ਔਰ ਖਾਸ ਕਰਕੇ ਤੁਸੀਂ ਦੇਖੋ ਕਿ ਪੰਥਕ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਪੰਥਕ ਬੈਲਟ ਇਹ ਹਾਲਾਤ ਹੈ ਕਿ ਖਡੂਰ ਸਾਹਿਬ ਜਿਹੜੀ ਕਿ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ, ਉੱਥੇ ਵਿਰਸਾ ਸਿੰਘ ਵਲਟੋਹਾ ਚੌਥੇ ਨੰਬਰ ਤੇ ਚੱਲ ਰਹੇ ਨੇ, ਜਿਹੜੇ ਕਿ ਮਤਲਬ ਇੱਕ ਬਹੁਤ ਵੱਡਾ ਡੈਂਟ ਜਿਹੜਾ ਅਕਾਲੀ ਦਲ ਨੂੰ ਪੈਂਦਾ ਨਜ਼ਰ ਆ ਰਿਹਾ। ਅਗਰ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੀ ਸੀਟ ਦੇ ਉੱਤੇ ਅਨਿਲ ਜੋਸ਼ੀ ਇਸ ਵੇਲੇ 4 ਨੰਬਰ ਤੇ ਚੱਲ ਰਹੇ ਨੇ ਔਰ ਅਨਿਲ ਜੋਸ਼ੀ ਦਾ ਜਿਹੜਾ ਗੁਰਜੀਤ ਸਿੰਘ ਔਜਲੇ ਨਾਲ ਹਾਰ ਜਿੱਤ ਦਾ ਮਾਰਜਨ ਹੈ ਉਹ ਤਕਰੀਬਨ 35,000 ਵੋਟ ਤੋਂ ਵੱਧ ਦਾ ਹੋ ਚੁੱਕਾ ਹੈ। ਮਤਲਬ ਅਕਾਲੀ ਦਲ ਅਗਰ ਇਸ ਵੇਲੇ ਅਗਰ ਗੁਰਜੀਤ ਸਿੰਘ ਔਜਲਾ ਤਕਰੀਬਨ 10,000 ਵੋਟ ਤੋਂ ਅੱਗੇ ਨੇ, ਲੇਕਿਨ ਅਕਾਲੀ ਦਲ ਤੋਂ ਉਹ ਤਕਰੀਬਨ 35,000 ਵੋਟ ਤੋਂ ਅੱਗੇ ਚੱਲ ਰਹੇ ਨੇ, ਅਨਿਲ ਜੋਸ਼ੀ ਤੋਂ 35,000 ਵੋਟ ਤੋਂ ਅੱਗੇ ਚੱਲ ਰਹੇ ਨੇ। ਕੁੱਲ ਮਿਲਾ ਕੇ ਅਗਰ ਏਜੰਡੇ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦਾ ਏਜੰਡਾ ਇੱਥੇ ਖਤਮ ਹੁੰਦਾ ਨਜ਼ਰ ਆ ਰਿਹਾ ਔਰ ਆਮ ਆਦਮੀ ਪਾਰਟੀ ਸਭ ਤੋਂ ਜ਼ਿਆਦਾ, ਅਗਰ ਕਿਸੇ ਪਾਰਟੀ ਦਾ ਕੋਈ ਨੁਕਸਾਨ ਅਗਰ ਪੰਜਾਬ 'ਚ ਹੋਇਆ ਹੈ ਤਾਂ ਉਹ ਆਮ ਆਦਮੀ ਪਾਰਟੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਧਿਰ ਦੀ ਪਾਰਟੀ ਹੈ। ਸੱਤਾ ਧਿਰ ਦੇ ਕੋਲ ਬਹੁਤ ਸਾਰੇ ਆਪਸ਼ਨਸ ਹੁੰਦੇ ਨੇ, ਉਹਨਾਂ ਕੋਲ ਤੰਤਰ ਵੀ ਹੁੰਦਾ ਹੈ, ਉਹਨਾਂ ਕੋਲ ਆਪਣੀ ਇੱਕ ਜਿਹੜੀ ਕੀਤੇ ਕਰਾਏ ਕੰਮਾਂ ਦੀ ਇੱਕ ਡਿਟੇਲ ਹੁੰਦੀ ਹੈ, ਉਹ ਵੀ ਹੁੰਦੀ ਹੈ, ਲੇਕਿਨ ਉਹ ਡਿਟੇਲ ਜਿਹੜੀ ਹੈ ਲੋਕਾਂ ਨੇ ਐਕਸੈਪਟ ਨਹੀਂ ਕੀਤੀ। ਭਾਜਪਾ ਇੱਕ ਬਹੁਤ ਵੱਡਾ ਫੈਕਟਰ ਪੰਜਾਬ ਦੇ ਵਿੱਚ ਬਣ ਕੇ ਸਾਹਮਣੇ ਆ ਰਿਹਾ, ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਕਈ ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਦਾ ਮੁਕਾਬਲਾ ਭਾਜਪਾ ਦੇ ਨਾਲ ਚੱਲ ਰਿਹਾ। ਭਾਜਪਾ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਗੁਰਦਾਸਪੁਰ ਤੋਂ ਸੀਟ ਲੜ ਰਹੇ ਨੇ, ਉੱਥੇ ਮੁਕਾਬਲਾ ਸਿੱਧੇ ਤੌਰ ਦੇ ਉੱਤੇ ਭਾਜਪਾ ਦਾ ਜਿਹੜਾ ਹੈ ਉਹ ਕਾਂਗਰਸ ਦੇ ਨਾਲ ਚੱਲ ਰਿਹਾ ਹੈ। ਤਾਂ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪਟਿਆਲੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਗੱਲ ਸਾਹਮਣੇ ਆ ਰਹੀ ਹੈ ਕਿ ਡਾਕਟਰ ਗਾਂਧੀ ਦਾ ਮੁਕਾਬਲਾ ਪਰਨੀਤ ਕੌਰ ਨਾਲ ਚੱਲ ਰਿਹਾ ਹੈ। ਤਾਂ ਭਾਜਪਾ ਇੱਕ ਵੱਡਾ ਫੈਕਟਰ ਬਣ ਕੇ ਸਾਹਮਣੇ ਆ ਰਹੀ ਹੈ ਔਰ ਜਿਸ ਜਗ੍ਹਾ ਦੇ ਉੱਤੇ ਕਈ ਵਾਰ ਜਿੱਥੇ ਕਿ 50-50 ਹਜ਼ਾਰ ਵੋਟ ਪੈਂਦੀ ਸੀ ਭਾਜਪਾ ਨੂੰ, ਉੱਥੇ ਅੱਜ VOTING percentage ਵੱਧ ਗਈ ਹੈ। ਅਗਰ ਅੱਜ ਦੀ ਡੇਟ ਦੀ ਅਗਰ ਮੈਂ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰਾਂ, 2022 ਦੇ ਨਤੀਜਿਆਂ 'ਚ 52,000 ਵੋਟ ਸਿਰਫ ਭਾਜਪਾ ਨੂੰ ਪੂਰੇ ਪੰਜਾਬ 'ਚ ਪੋਲ ਹੋਈ ਸੀ, ਲੇਕਿਨ ਅਗਰ ਇਸ ਵੇਲੇ ਦੀ ਅਗਰ ਅੰਕੜੇ ਦੀ ਗੱਲ ਕਰੀਏ, ਤਕਰੀਬਨ 80,000 ਤੋਂ ਵੱਧ ਵੋਟ, ਹਾਲਾਂਕਿ ਰਾਊਂਡ ਬਹੁਤ ਬਾਰੇ ਬਾਕੀ ਨੇ, ਹੋ ਸਕਦਾ ਇੱਥੇ ਕੋਈ ਵੀ ਜਿੱਤ ਸਕਦਾ ਹੈ, ਲੇਕਿਨ 80,000 ਵੋਟ ਭਾਜਪਾ ਨੂੰ ਪੋਲ ਹੋ ਚੁੱਕੀ ਹੈ। ਤਾਂ ਕੁੱਲ ਮਿਲਾ ਕੇ ਅਗਰ ਕਹੀਏ ਤਾਂ ਤਕਰੀਬਨ ਡੇਢ ਗੁਣਾ ਤੋਂ ਵੱਧ ਵੋਟ ਪੋਲ ਹੋ ਚੁੱਕੀ ਹੈ ਔਰ ਮੰਨ ਕੇ ਚੱਲੀਏ ਕਿ ਤਿੰਨ ਗੁਣਾ ਵੋਟ ਜਿਹੜੀ ਹੈ ਇਸ ਵਾਰ ਭਾਜਪਾ ਨੂੰ ਮਿਲੇਗੀ। ਅਗਰ ਅੰਮ੍ਰਿਤਸਰ ਵਕਤ ਦੀ ਬੈਲਟ 'ਚ ਤਿੰਨ ਗੁਣਾ ਵੋਟ ਭਾਜਪਾ ਲੈ ਕੇ ਜਾਂਦੀ ਹੈ ਤਾਂ ਇਹ ਯਕੀਨਨ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਬਹੁਤ ਵੱਡਾ ਡੈਂਟ ਹੈ। ਅਕਾਲੀ ਦਲ ਔਰ ਭਾਜਪਾ ਦੀ ਜਿਹੜੀ ਲੜਾਈ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਹੈ ਉਹ ਲੋਕਾਂ ਨੂੰ ਫਾਇਦਾ ਦੇ ਰਹੀ ਹੈ, ਕਿਉਂਕਿ ਅਗਰ ਅਕਾਲੀ ਭਾਜਪਾ ਇਕੱਠੇ ਹੁੰਦੇ ਤਾਂ ਸ਼ਾਇਦ ਅੰਮ੍ਰਿਤਸਰ ਦੀ ਸੀਟ ਜਿੱਤੀ ਜਾ ਸਕਦੀ ਸੀ। ਕੁੱਲ ਮਿਲਾ ਕੇ ਇਸ ਵੇਲੇ ਇਸ ਤਰ੍ਹਾਂ ਦੇ ਟ੍ਰੈਂਡ ਨੇ, 12 ਵਜੇ ਨੇ, ਤਾਂ ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਟ੍ਰੈਂਡ ਚੱਲਦੇ ਨੇ।
ਤੇ ਸਰ, ਇਸ ਸਮੇਂ ਜਿਹੜੀ ਪੰਜਾਬ ਦੀ ਸਥਿਤੀ ਹੈ, ਕੌਣ ਜਿੱਤਦਾ ਹੋਇਆ ਦਿਖ ਰਿਹਾ ਹੈ ਕਿ ਮਤਲਬ ਫਾਈਨਲ ਕੀ ਹੋ ਸਕਦਾ ਹੈ?
ਫਾਈਨਲ ਅਗਰ ਗੱਲ ਕਰੀਏ ਤਾਂ ਉਮੀਦ ਕਰ ਸਕਦੇ ਆ ਕਿ ਇਹ ਪੰਜਾਬ ਦੇ ਵਿੱਚ ਜਿਹੜਾ ਕਾਂਗਰਸ ਆ ਉਹ 7 ਤੋਂ 8 ਸੀਟਾਂ ਪੰਜਾਬ 'ਚ ਕੱਢ ਸਕਦੀ ਹੈ, ਜਿਸ ਤਰ੍ਹਾਂ ਦੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ, ਔਰ ਤਿੰਨ ਦੇ ਕਰੀਬ ਸੀਟਾਂ ਉਹ ਇਸ ਵੇਲੇ ਆਮ ਆਦਮੀ ਪਾਰਟੀ ਦੇ ਖਾਤੇ 'ਚ ਜਾਂਦੀਆਂ ਨਜ਼ਰ ਆ ਰਹੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਤੇ ਦੋ ਸੀਟਾਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਜਿੱਤ ਸਕਦੇ ਨੇ। ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਤੇ ਇਸ ਤਰ੍ਹਾਂ ਦੇ ਰੁਝਾਨ ਹੈ। ਠੀਕ ਹੈ, ਇਹਦੇ ਚੋਂ ਇੱਕ ਸੀਟ ਅਗਰ ਪਿੱਛੇ ਹੋ ਸਕਦੀ ਹੈ, ਲੇਕਿਨ ਖਾਸ ਤੌਰ ਤੇ ਸਥਿਤੀ ਸਪਸ਼ਟ ਹੋ ਚੁੱਕੀ ਕਿ ਆਮ ਆਦਮੀ ਪਾਰਟੀ 3 ਤੋਂ 4 ਔਰ ਕਾਂਗਰਸ ਜਿਹੜੀ 7 ਤੋਂ 8 ਸੀਟਾਂ ਲੈਂਦੀ ਪੰਜਾਬ 'ਚ ਨਜ਼ਰ ਆ ਰਹੀ ਹੈ ਜੀ।
ਤੇ ਸਰ, ਇਸ ਟਾਈਮ ਜਿਹੜੀ ਪਿਛਲੀਆਂ ਚੱਲ ਰਹੀਆਂ ਨੇ, ਉਹ ਕੀ ਅੱਗੇ ਆ ਸਕਦੀਆਂ ਫਿਊਚਰ ਦੇ ਟਾਈਮ ਤੇ?
ਜੀ ਬਿਲਕੁਲ, ਅਗਰ ਪਿਛਲੇ ਜਿਹੜੇ ਰੁਝਾਨ ਦੀ ਗੱਲ ਕਰੀਏ ਤਾਂ ਬਿਲਕੁਲ ਵੀ ਅੱਗੇ ਨਹੀਂ ਆਏ। ਜਿਸ ਤਰੀਕੇ ਨਾਲ 4 ਲੱਖ ਤੋਂ ਵੱਧ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪਈ ਸੀ, ਇਸ ਵਾਰ ਨਹੀਂ ਪੈਂਦੀ ਨਜ਼ਰ ਆ ਰਹੀ। ਤੇ ਇਸ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਨੇ ਉਹ ਨੁਕਸਾਨਦੇਹ, ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੈ ਕਿਉਂਕਿ ਸੱਤਾ 'ਚ ਹੈ ਜੀ।
ਤੇ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਸਾਨੂੰ ਸੁਮਿਤ ਖੰਨਾ ਸਰ ਜੀ ਨੇ ਦੱਸਿਆ ਕਿ ਜੋ ਵੀ ਪੰਜਾਬ ਦੇ ਵਿੱਚ ਪਾਰਟੀ ਆਉਣ ਵਾਲੀ ਹੈ, ਜੋ ਵੀ ਜਿੱਤਣ ਵਾਲੀ ਹੈ, ਤੁਹਾਨੂੰ ਬਹੁਤ ਹੀ ਜਲਦ ਉਹਦਾ ਪਤਾ ਲੱਗ ਜਾਏਗਾ ਤੇ ਤੁਹਾਨੂੰ ਇਹਦੇ ਬਾਰੇ ਸਭ ਕੁਝ ਪਤਾ ਚੱਲਿਆ। ਤੇ ਇਸ ਦੇ ਨਾਲ ਹੀ ਤੁਹਾਨੂੰ ਬਹੁਤ ਜਲਦੀ ਪਤਾ ਲੱਗ ਜਾਏਗਾ ਕਿ ਕੌਣ ਹੈ ਪੰਜਾਬ ਦਾ ਚੈਂਪੀਅਨ। ਤੇ ਇਹਦੇ ਲਈ ਤੁਸੀਂ ਦੇਖਦੇ ਰਹੋ Great Punjab TV. ਇਸੇ ਦੇ ਨਾਲ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, ਅੰਮ੍ਰਿਤਸਰ।